ਇਹਨਾਂ ਨੂੰ ਇਹ ਡੰਡਾ ਮਿਲਿਆ ਨਹੀਂ ਹੈਗਾ ਤੇ ਇਹ ਅਸੀਂ ਇਹਨਾਂ ਦਾ ਪਹਿਲੀ ਵਾਰ ਆ, ਮੇਰਾ ਅੱਜ ਦੂਜੀ ਵਾਰ ਟਰੈਕ ਹੈ ਤੇ
ਟਰੈਕ ਦੀ ਯਾਤਰਾ ਓਏ।
ਦੇਖ ਕੇ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਵਾਹਿਗੁਰੂ।
ਲਓ ਜੀ ਸੰਗਤੋ, ਆਪਾਂ ਚੱਲੇ ਆਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਨਾ। ਗੋਬਿੰਦ ਘਾਟ ਗੁਰਦੁਆਰੇ ਤੋਂ ਆਪਾਂ ਸ਼ੁਰੂ ਕਰਤੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆ ਆਪਣੇ ਨਾਲ ਮਿੱਤਰ ਨੇਗੇ ਤੇ ਅਸੀਂ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ, ਨਾਲ ਨਾਲ ਆ ਨਦੀ ਵਗ ਰਹੀ ਆ, ਠੀਕ ਆ ਨਾ? ਉਹ ਪੁਲ ਉੱਤੋਂ ਦੀ ਜਾਣਾ ਸੀ ਤੇ ਅਸੀਂ 5 ਕਿਲੋਮੀਟਰ, 6 ਕਿਲੋਮੀਟਰ ਗੱਡੀ ਤੇ ਜਾਵਾਂਗੇ ਤੇ ਇਦੂੰ ਬਾਅਦ 13 ਕਿਲੋਮੀਟਰ, ਪਤਾ ਨਹੀਂ 14 ਕਿਲੋਮੀਟਰ ਦਾ ਰਸਤਾ ਗਾ ਜਿਹੜਾ ਪੈਦਲ ਤੈਅ ਕਰਾਂਗੇ। ਤੇ ਵਾਹਿਗੁਰੂ ਕਿਰਪਾ ਕਰੇ, ਹੱਸਦੇ ਖੇਡਦੇ ਸੌਖੇ ਜਾਈਏ। ਆਹ ਦੇਖੋ ਬਾਈ ਸੰਗਤ ਦਾ ਬਾਈਕ, ਮੋਟਰਸਾਈਕਲ, ਮੋਟਰਸਾਈਕਲਾਂ ਦਾ ਰਸ਼ ਦੇਖੋ ਬਾਈ ਕਿੰਨਾ ਸੰਗਤ ਦਾ। ਸੰਗਤ ਬਹੁਤ ਆਈ ਹੋਈ ਆ ਬਾਈ, ਠੀਕ ਆ ਨਾ? ਜਿਨ੍ਹਾਂ ਨੇ ਆਉਣਾ ਗਾ, ਥੋੜ੍ਹਾ ਜਿਹਾ ਭਾਵੇਂ ਦੀ ਲੇਟ ਆ ਜਿਓ, ਸੰਗਤ ਇਸ ਟਾਈਮ ਬਹੁਤ ਆਈ ਹੋਈ ਆ। ਤੇ ਆਹ ਦੇਖੋ ਕਿੱਡੀਆਂ ਕਿੱਡੀਆਂ ਪਹਾੜੀਆਂ ਨੇ ਤੇ ਉਹ ਪੁਲ ਉੱਤੋਂ ਦੀ ਆਪਾਂ ਨੇ ਜਾਣਾ ਗਾ, ਠੀਕ ਆ ਨਾ? ਪਰਮਾਤਮਾ ਦੇ ਰੰਗ ਨਿਆਰੇ ਨੇ। ਦੇਖੋ ਕਿੱਡੀ ਕਿੱਡੀ ਦੂਰ ਸੰਗਤ ਆਉਂਦੀ ਆ ਨਾ ਦਰਸ਼ਨ ਕਰਨ ਲਈ। ਤੇ ਅੱਗੇ ਮਿਲਦੇ ਆ ਫਿਰ ਆਪਾਂ ਤੁਹਾਨੂੰ। ਆਹ ਦੇਖੋ ਬਈ ਨਦੀ ਦਾ ਵਗਦਾ ਪਾਣੀ, ਠੰਡਾ ਠੰਡਾ ਮੌਸਮ ਹੈ। ਆ ਚੱਲੀ ਆ ਸੰਗਤ, ਦੇਖੋ। ਇਹ ਹੁਣ ਗੋਬਿੰਦ ਘਾਟ ਤੋਂ ਸੁੱਖੇ, ਕਾਇਮ ਆ ਬਾਈ? ਜਮਾ ਐ ਨਾ, ਜਮਾ ਸੈੱਟ ਹੋ?
ਅਜੇ ਤਾਂ ਹੁਣੀ ਫੁੱਲਣ ਲੱਗ ਗਿਆ ਜੀ, ਅੱਗੇ ਪਤਾ ਨਹੀਂ ਕੀ ਬਣੂ।
ਫਿਲਹਾਲ ਸਹੀ ਆ, ਦੇਖੋ ਅੱਗੇ ਅੱਗੇ ਚੜ੍ਹਾਈ
ਕੋਟ ਪਾ ਲਏ, ਕੋਟ ਪਾ ਲਏ ਉੱਪਰ।
ਗਰਮੀ ਲੱਗਣ ਲੱਗ ਗਈ।
ਕੋਟ ਪਾ ਲਏ, ਗਰਮੀ ਉਰੀ ਲੱਗਣ ਲੱਗ ਗਈ ਹੈ ਜੀ, ਉੱਪਰ ਪਤਾ ਨਹੀਂ ਕੀ ਬਣੂ। ਮੰਨਣਾ ਕਿ ਉੱਪਰ ਕੋਟ ਲਾ ਕੇ ਲੱਤਾਂ ਬੰਨ੍ਹ ਲਿਓ ਬਸ। ਮੈਂ ਤੈਨੂੰ ਕਿਹਾ ਸੀ, ਉਹਦੇ ਕੋਲੇ ਸੀ ਕਿੱਟ ਕਿੱਥੇ ਹੈਗੀ? ਉਹਨੂੰ ਕਿਹਾ ਸੀ ਉੱਪਰ ਚੱਕ ਲਿਓ।
ਬਾਈ, ਇਹਨੂੰ ਤਾਂ ਫੜਾਈ ਆ ਮੋਟਰਸਾਈਕਲ ਤੇ।
ਕੀ ਚੱਕੂਗਾ ਯਾਰ?